ਦੋਸਤੋ, ਅੱਜ ਤੁਹਾਡੇ ਨਾਲ ਇੱਕ ਜ਼ਿੰਦਗੀ ਦਾ ਤਜਰਬਾ ਸ਼ੇਅਰ ਕਰਨ ਲੱਗਾ। ਜਿਹੜੀ ਤੁਹਾਡੀ ਜ਼ਿੰਦਗੀ ਆ, ਮੇਰੀ ਵੀ, ਹਰ ਇੱਕ ਦੀ ਇਹ ਪ੍ਰੋਬਲਮ ਆ ਜ਼ਿੰਦਗੀ ਦੇ ਵਿੱਚ। ਕੋਈ ਇਹੋ ਜਿਹਾ ਬੰਦਾ ਨਹੀਂ ਜਿਹਨੂੰ ਨਹੀਂ ਪ੍ਰੋਬਲਮ ਇਹ, ਹਰ ਇੱਕ ਨੂੰ ਆ। ਪਹਿਲਾਂ ਤੁਹਾਡੇ ਪਰਿਵਾਰ ਆਊਗਾ, ਤੁਹਾਡੀ ਮਾਂ ਹੋਊ, ਤੁਹਾਡਾ ਪਿਓ ਹੋਊ, ਭੈਣ ਹੋਊ, ਭਰਾ ਹੋਊ, ਕਹਿਣਗੇ ਸਾਡੇ ਹਿਸਾਬ ਨਾਲ ਚੱਲ। ਜ਼ਿੰਦਗੀ ਆਪਣੀ, ਆਪਣੀ ਸੋਚ ਹੋਰ ਆ, ਉਹਨਾਂ ਦੀ ਹੋਰ ਆ। ਹਰੇਕ ਬੰਦਾ ਇਹ ਚਾਹੁੰਦਾ ਸਾਡੇ ਹਿਸਾਬ ਨਾਲ ਚੱਲੋ। ਫਿਰ ਸਮਾਜ ਆ ਜਿਹੜਾ, ਲੋਕ ਆ ਜਾਂਦੇ ਆ, ਉਹ ਨਹੀਂ ਬੰਦੇ ਨੂੰ ਰਹਿਣ ਦਿੰਦੇ। ਉਹ ਕਹਿੰਦੇ ਆ ਵੀ ਬਹੁਤ ਲੋਕ ਕਹਿੰਦੇ ਆ ਵੀ ਤੂੰ ਆਹ ਨਹੀਂ ਕਰਦਾ, ਆਹ ਕਰਦਾ, ਜੋ ਕਰਦਾ, ਉਹ ਕਰਦਾ। ਉਹ ਕਹਿੰਦੇ ਸਾਡੇ ਹਿਸਾਬ ਨਾਲ ਚੱਲ। ਹੁਣ ਬੰਦਾ ਕਿਹਦੇ ਹਿਸਾਬ ਨਾਲ ਚੱਲੇ, ਪਹਿਲਾਂ ਮੈਨੂੰ ਐਂ ਦੱਸੋ। ਜੇ ਇੱਕ ਦੇ ਹਿਸਾਬ ਨਾਲ ਚੱਲੇ, ਦੂਜੇ ਨੇ ਕਹਿਣਾ ਮੇਰੇ ਹਿਸਾਬ ਨਾਲ ਚੱਲ। ਹਰੇਕ ਦੀ ਸੋਚ ਅਲੱਗ ਆ, ਹਰੇਕ ਦਾ ਦਿਮਾਗ ਅਲੱਗ ਆ। ਹੁਣ ਆਪਣੇ ਗੁਰੂ ਪੀਰ ਹੋਏ ਆ ਜਾਂ ਦੇਵੀ ਦੇਵਤੇ ਆਪਾਂ ਨਹੀਂ ਦੇਖੇ, ਕੋਈ ਕਹਿੰਦਾ ਕਿਵੇਂ ਆ, ਉਹ ਦੁਨੀਆ ਛੱਡ ਕੇ ਪਹਾੜਾਂ 'ਚ ਕਾਹਤੋਂ ਗਏ ਸੀ? ਭਗਤੀ ਕਰਦੇ ਸੀ। ਜਾਂ ਬਾਬਾ ਨਾਨਕ ਜੀ ਸੀ, ਉਹ ਤੁਰੇ ਕਾਹਤੋਂ ਫਿਰਦੇ ਸੀ ਦੁਨੀਆ 'ਚ? ਦੁਨੀਆ ਨੂੰ ਸਮਝਣ ਲਈ, ਕਿਉਂਕਿ ਉਹ ਮੋਦੀਖਾਨੇ 'ਚ ਲੱਗੇ ਸੀ, ਉਹਨੂੰ ਕੰਮ ਨਹੀਂ ਚੰਗਾ ਲੱਗਾ, ਹਟਤਾ। ਤੇ ਉਹਨਾਂ ਨੇ ਘਰਦਿਆਂ ਨੇ ਤਾਂ ਕਿਹਾ ਹੋਊ ਤੂੰ ਕੰਮ ਛੱਡਤਾ, ਬਹੁਤ ਗਲਤ ਕੰਮ ਕੀਤਾ। ਪਰ ਉਹ ਬੜੀ ਉੱਚੀ ਸੋਚ ਦੇ ਮਾਲਕ ਸੀਗੇ। ਜਿਹੜੀ ਆਪਣੀ ਜ਼ਿੰਦਗੀ ਉਹ ਆਪਣੇ ਹਿਸਾਬ ਨਾਲ ਜਿਉਣੀ ਬਹੁਤ ਔਖੀ ਆ। ਉਹ ਜਿਉਣ ਲਈ ਤੁਹਾਨੂੰ ਇੱਕ ਤਰੀਕਾ ਹੈਗਾ, ਮੈਂ ਕੋਸ਼ਿਸ਼ ਕਰ ਰਿਹਾ, ਹਜੇ ਟਰਾਈ ਕਰ ਰਿਹਾ, ਵਾਹਿਗੁਰੂ ਕਰੇ ਇਦਾਂ ਹੀ ਕਰੇ ਵੀ ਸਾਰਿਆਂ ਤੋਂ ਪਾਸੇ ਹੋ ਜਾਓ। ਕੋਈ ਪਰਿਵਾਰ ਆ ਤੁਹਾਡਾ, ਕੋਈ ਕਿੰਨੇ ਤੁਹਾਡੇ ਟੱਚ 'ਚ ਲੋਕ ਆ, ਇਹਨਾਂ ਤੋਂ ਪਾਸੇ ਹੋ ਕੇ ਨਵੇਂ ਲੋਕਾਂ ਕੋਲੇ ਜਾਓ, ਨਵੇਂ ਲੋਕਾਂ ਨੂੰ ਮਿਲੋ, ਕਿਉਂਕਿ ਉਹਨਾਂ ਨੇ ਤੁਹਾਡੇ 'ਚ ਕੋਈ ਕਮੀ ਥੋੜੀ ਕੱਢਣੀ ਆ। ਉਹ ਤੁਹਾਡੇ ਬਾਰੇ ਜਾਣਦੇ, ਲੋਕ ਤਾਂ 100 ਗੱਲਾਂ ਕਰਦੇ ਆ। ਬੰਦਾ ਵਧੀਆ ਕਿਸੇ ਨਾਲ ਮਿਲਦਾ ਬੈਠਦਾ ਜਾਂ ਦੁਨੀਆ 'ਚ ਬਾਹਰ ਜਾਂਦਾ, ਕਹਿਣ ਦਾ ਮਤਲਬ ਮੇਰਾ ਹੈ ਯਾਰ ਵੀ ਇਕੱਲਾ ਰਹਿਣਾ ਸਿੱਖ ਗਿਆ ਜਿਹੜਾ ਬੰਦਾ, ਉਹ ਪਰਫੈਕਟ ਬੰਦਾ, ਦੂਜੇ ਜ਼ੀਰੋ ਹੀ ਆ। ਭਾਵੇਂ ਕਿੰਨਾ ਹੀ ਪੈਸਾ ਤੁਹਾਡੇ ਕੋਲੇ, ਕਿੰਨੇ ਹੀ ਤੁਸੀਂ ਕੰਮ ਕਰਦੇ, ਕਿੰਨੇ ਹੀ ਤੁਸੀਂ ਸਿਆਣੇ ਹੋ, ਜੇ ਤੁਸੀਂ ਕਿਸੇ ਦੇ ਹਿਸਾਬ ਨਾਲ ਚੱਲਦੇ ਆ। ਬਹੁਤ ਲੋਕ ਦੇਖਿਆ ਮੈਂ, ਘਰਦਿਆਂ ਦੇ ਕਹਿਣ ਮੁਤਾਬਕ ਆਹ ਕਰਨੀ, ਪਰ ਉਹਦਾ ਮਨ ਖੁਸ਼ ਨਹੀਂ, ਲੋਕ ਨਸ਼ਾ ਕਰਨ ਲੱਗ ਜਾਂਦੇ ਆ। ਕਾਰਨ ਵੀ ਉਹ ਸੰਤੁਸ਼ਟ ਨਹੀਂ। ਬਾਈ ਤੁਸੀਂ ਵੀ ਦੱਸੋ, ਜਿਹੜੇ ਜਿਹੜੇ ਬੰਦੇ ਫੀਲ ਕਰਦੇ ਆ, ਬਹੁਤ ਲੋਕ ਆ ਜਾਂਦੀ, ਮੈਂ ਤੁਰਿਆ ਫਿਰਦਾ ਰਹਿੰਦਾ, ਲੋਕਾਂ ਦੀ ਜੱਜ ਕਰਦਾ ਹੁੰਦਾ ਵੀ ਲੋਕ ਇੱਕ ਉਲਝਣ 'ਚ ਫਸੇ ਹੋਏ ਆ ਵੀ ਯਾਰ ਘਰ ਦੇ ਕੀ ਕਹਿਣਗੇ ਜਾਂ ਲੋਕ ਕੀ ਕਹਿਣਗੇ। ਤੁਸੀਂ ਕਿੰਨੇ ਵੀ ਸਿਆਣੇ ਹੋ ਜਾਓ, ਕਿੰਨੇ ਵੀ ਸਿਆਣੇ, ਗੁਰੂ ਪੀਰਾਂ ਨੂੰ ਵੀ ਲੋਕ ਨਿੰਦਦੇ ਆ ਬਹੁਤ ਲੋਕ, ਤੇ ਆਪਾਂ ਤਾਂ ਕੁਝ ਵੀ ਨਹੀਂ ਬਾਈ। ਤੇ ਜਿਹੜੀਆਂ ਗਲਤੀਆਂ ਹੁੰਦੀਆਂ, ਹਰੇਕ ਬੰਦਾ ਕਹਿੰਦਾ ਇਨਸਾਨ ਗਲਤੀਆਂ ਦਾ ਪੁਤਲਾ ਏ। ਤੇ ਜਦੋਂ ਗਲਤੀ ਹੁੰਦੀ ਆ ਉਦੋਂ ਕੀ ਕੀ ਕਰਦੇ ਆ ਤੁਸੀਂ, ਕੀ ਕੀ ਐਲੀਗੇਸ਼ਨ ਲਾਉਂਦੇ ਆ? ਤੁਹਾਡੇ ਤੋਂ ਨਹੀਂ ਹੁੰਦੀ, ਹਰੇਕ ਤੋਂ ਹੁੰਦੀ ਆ। ਹਰ ਇੱਕ ਇਨਸਾਨ ਗਲਤੀ ਕਰਦਾ, ਕੋਈ ਮਿੱਟੀ ਪਾ ਲੈਂਦਾ ਕਿਸੇ ਨੂੰ ਕਿਵੇਂ, ਬਸ ਦੂਜੇ ਤੇ ਐਲੀਗੇਸ਼ਨ ਲਾਉਣਾ ਸੌਖਾ। ਗਲਤੀ ਹਰੇਕ ਦੀ ਹੁੰਦੀ ਹੈ। ਵੀ ਇਨਸਾਨ ਗਲਤੀ ਕਰੂਗਾ ਫੇਰ ਹੀ ਉਹਦੇ ਦਿਮਾਗ 'ਚ ਵੜੂ, ਫੇਰ ਹੀ ਸਿਆਣਾ ਬਣੂ।
ਤੁਸੀਂ ਤਾਂ ਉਹਨੂੰ ਟੌਰਚਰ ਕਰ ਦਿੰਦੇ ਆ ਹੋਰ, ਤੇ ਉਹ ਹੋਰ ਗਲਤੀ ਤੇ ਗਲਤੀ ਕਰੀ ਜਾਂਦਾ। ਦੱਸੋ ਵੀ ਜਿਹੜੇ ਵੀਰ ਇਹ ਗੱਲ ਨਾਲ ਸਹਿਮਤ ਆ, ਜਿਹੜੇ ਵੀਰ ਇਹ ਫੀਲ ਕਰਦੇ ਆ, ਹੁੰਦੀ ਆ ਗੱਲ, ਤਾਂ comment ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਮੈਂ ਆਪਣੀ ਨਿੱਜੀ life ਦੀ ਗੱਲ ਕਰ ਰਿਹਾ, ਅਜੇ ਬਹੁਤ ਕੁਝ ਪਿਆ ਮੇਰੇ ਕੋਲੇ life ਦਾ, ਬੜਾ ਕੁਝ ਤਜਰਬੇ ਪਏ ਆ, ਪਰ ਲੋਕ ਥੋੜੀ ਚੰਗੀ ਵੀਡੀਓ ਘੱਟ ਦਿੰਦੇ ਆ। ਲੋਕ ਆਹ ਰੌਲਾ ਰੱਪਾ, ਲੜਾਈ ਝਗੜਾ, ਟੇਸਟ ਸਵਾਦ ਵਾਲਾ ਲੈਂਦੇ ਆ, ਸਵਾਦ ਵਾਲੀ ਵੀਡੀਓ ਦੇਖਦੇ ਆ, ਚੰਗੀ ਵੀਡੀਓ ਨੂੰ ਬਹੁਤ ਘੱਟ ਦੇਖਦੇ ਆ। ਮੈਂ as a motivation speaker channel ਸ਼ੁਰੂ ਕੀਤਾ ਸੀਗਾ, ਬਹੁਤ ਘੱਟ ਲੋਕਾਂ ਨੇ ਵੀਡੀਓ ਦੇਖੀਆਂ ਮੇਰੀਆਂ। ਉਸ ਤੋਂ ਬਾਅਦ ਮੈਂ ਚਲੋ ਹੋਰ ਪਾਉਣ ਲੱਗ ਗਿਆ, ਪਿੰਡ ਦੀਆਂ ਬਲੌਗ ਪਾਉਣ ਲੱਗ ਗਿਆ, ਹੋਰ ਕਰੀ ਗਿਆ, ਉਹਨੂੰ ਲੋਕ ਦੇਖ ਲੈਂਦੇ ਆ। ਦੱਸ ਲੋਕਾਂ ਦਾ ਮਾਈਂਡ ਹੀ ਉੱਥੇ ਖੜਾ ਹੀ, ਮਾੜੀ ਚੀਜ਼ ਤੇ ਫੋਕਸ ਹੈ, ਚੰਗੀ ਤੇ ਤਾਂ ਫੋਕਸ ਹੀ ਨਹੀਂ ਬਾਈ। ਤਾਂ ਕਹਿੰਦਾ ਵੀ ਜਿਹੜੇ ਵੀਰ ਮੇਰੇ ਨਾਲ ਸਹਿਮਤ ਆ, comment ਸ਼ੇਅਰ ਜ਼ਰੂਰ ਕਰਿਓ। ਮੇਰੀ ਗੱਲ ਵਧੀਆ ਲੱਗੀ ਜੇ ਤੁਹਾਨੂੰ ਮੇਰੀ ਵੀਡੀਓ ਨੂੰ comment ਕਰਦੇ ਆ, ਸ਼ੇਅਰ ਕਰਦੇ ਆ, ਵਧੀਆ ਸੋਹਣੀ ਚੱਲਦੀ ਆ, ਤੁਹਾਨੂੰ ਜ਼ਿੰਦਗੀ ਦੇ ਇੰਨੇ ਕੁ ਤਜਰਬੇ ਦੱਸ ਸਕਦੇ ਆ। ਮੈਂ ਵੀ ਗਲਤੀਆਂ ਕਰਦਾ ਬਹੁਤ, ਮੈਂ ਕਿਹੜਾ ਰੱਬ ਆ, ਪਰ ਤਜਰਬੇ ਹੁੰਦੇ, ਕੋਈ ਕਰਦਾ ਕੋਈ ਨਹੀਂ ਕਰਦਾ, ਬਹੁਤ ਦੱਸਿਆ ਕਰਾਂਗੇ ਤੁਹਾਨੂੰ। ਧੰਨਵਾਦ ਜਿਹੜੇ ਵੀਰ ਮੇਰੇ ਸੁਣਦੇ ਆ ਤੇ ਧਿਆਨ ਦਿੰਦੇ ਆ ਗੱਲ 'ਚ, ਆਪਣੇ ਨਾਲ ਜੁੜੇ ਰਹੋ। ਹੌਲੀ ਹੌਲੀ ਆਪਾਂ ਇਸੇ ਚੀਜ਼ ਤੇ ਆਉਣਾ।